NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਜ ਦਿਨ ਚੜ੍ਹਦਿਆਂ ਹੀ ਇੱਕ ਚੋਰੀ ਦੀ ਘਟਨਾ ਸਾਹਮਣੇ ਆਈ ਆ। ਦੱਸਦੀ ਹੈ ਕਿ ਸਾਦਿਕ ਫਰੀਦਕੋਟ ਰੋਡ ਤੇ ਬਣੇ ਦੀ ਜੈਕਸ ਕੈਫੇ ਹੋਟਲ ਦੇ ਵਿੱਚ ਅਣਪਛਾਤੇ ਚੋਰ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਛੱਤ ਤੇ ਬਣੇ ਗੇਟ ਦਾ ਲੋਕ ਤੋੜ ਕੇ ਜਿਹੜਾ ਚੋਰ ਆ ਜਿਹੜਾ ਹੋਟਲ ਦੇ ਵਿੱਚ ਦਾਖਲ ਹੋਏ ਆ ਤੇ ਗੱਲੇ ਦਾ ਜਿੰਦਰਾ ਤੋੜ ਕੇ ਉਸ ਵਿੱਚੋਂ ਨਕਦੀ ਲਗਭਗ 10,000 ਤੋਂ ਵੱਧ, ਦੋ ਮੋਬਾਈਲ ਤੇ ਇੱਕ ਸਪੀਕਰ ਆ ਜਿਹੜਾ ਚੋਰੀ ਕਰਕੇ ਲੈ ਗਏ ਆ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਥਾਣਾ ਸਾਦਿਕ ਦੇ ਪੁਲਿਸ ਮੁਲਾਜ਼ਮ ਆ ਜਿਹੜੇ, ਉਹ ਵੀ ਘਟਨਾ ਦਾ ਜਾਇਜ਼ਾ ਲੈਣ ਵਾਸਤੇ ਮੌਕੇ ਤੇ ਪਹੁੰਚੇ। ਜਾਣਕਾਰੀ ਦਿੰਦਿਆਂ ਹੋਟਲ ਦੇ ਮੈਨੇਜਰ ਨੇ ਗੱਲਬਾਤ ਕਰਦਿਆਂ ਔਰ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਨਾਮ ਹੈ ਤੇਰਾ?
ਜੈਦੀਪ ਸਿੰਘ ਜੀ।
ਜੈਦੀਪ, ਜਿਹੜੇ ਰਾਤ ਚੋਰੀ ਹੋਈ ਹੈ ਹੋਟਲ ਦੇ ਵਿੱਚ, ਕਿੰਨਾ ਕੁ ਨੁਕਸਾਨ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਨੁਕਸਾਨ ਸਰ, ਪਹਿਲਾਂ ਤੋਂ ਚੁਬਾਰੇ ਦੀ ਨੀਚੇ ਆਏ ਆ ਪੌੜੀਆਂ ਉੱਤੇ, ਤੇ ਫਿਰ ਉਹ ਆਪਣਾ ਇੱਕ ਗੱਲੇ ਦੇ ਵਿੱਚੋਂ 10 ਤੋਂ 12,000 ਰੁਪਇਆ ਚੱਕ ਕੇ ਲੈ ਗਏ ਆ। ਦੋ ਮੋਬਾਈਲ ਸੀ ਆਪਣੇ, ਦੋ ਮੋਬਾਈਲ ਚੱਕ ਕੇ ਲੈ ਗਏ ਆ। ਇੱਕ ਆਪਣਾ ਐਂਪ ਸੀਗਾ ਜੀ 8 ਤੋਂ 9,000 ਰੁਪਏ ਦਾ ਜੀ, ਉਹ ਚੱਕ ਕੇ ਲੈ ਕੇ ਗਏ ਆ ਜੀ। ਤੇ ਹੋਰ ਕਾਫੀ ਕੁਝ ਜਿਹੜਾ ਹੋਇਆ ਨੁਕਸਾਨ ਅਸੀਂ ਚੈੱਕ ਨਹੀਂ ਕੀਤਾ ਗਾ। ਹੌਲੀ ਹੌਲੀ ਸਾਨੂੰ ਪਤਾ ਲੱਗੂਗਾ ਕੀ ਕੁਝ ਲੈ ਕੇ ਗਏ ਆ, ਕੀ ਕੁਝ ਨਹੀਂ ਲੈ ਕੇ ਗਏ। ਆਪਣਾ ਇਹੀ ਕੁਝ ਹੋਇਆ।
Thank you.
ਗੱਲਾ ਟੁੱਟਿਆ ਕਿ ਗੱਲਾ ਟੁੱਟਿਆ? ਟੁੱਟਿਆ ਬਈ, ਰੋਡ ਪਾਉਂਦਾ ਇੱਥੋਂ ਦੀ, ਰੋਡ ਪਾਈ ਹੈ ਇੱਥੋਂ ਦੀ। ਉਹ ਲੋਕ ਲਾ ਕੇ ਜਾਂਦੇ ਨੇ, ਪਰ ਇਹ ਲੋਕ ਬਈ 10,000 ਰੁਪਇਆ ਹੈਗਾ। ਇੱਕ ਮੋਬਾਈਲ ਕਿਹੜਾ? ਦੋ ਮੋਬਾਈਲ ਸੀ, ਮੋਬਾਈਲ ਦਾ ਡੱਬਾ ਹੀ ਕੱਢ ਮੋਬਾਈਲ ਇੱਕ ਲੈ ਕੇ, ਦੋ ਲੈ ਕੇ, ਦੋ ਲੈ ਕੇ, ਦੋ ਲੈ ਕੇ। ਆਹ ਯਾਨੀ ਤੇਰੇ ਵਾਲੇ ਦਾ ਕਿ ਦੂਜੇ ਦਾ?